ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨ ਬਈ ਤਾਜ਼ੀਆਂ ਸੂਈਆਂ ਤੇ ਦੋ ਗੱਭਣਾਂ ਨੇ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਸਾਗਰ ਬਾਈ?
ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਸਾਗਰ ਆ, ਪਿੰਡ ਭਾਈ ਰੂਪਾ ਵੀਰੇ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਆਪਣਾ।
ਹੂੰ, ਨੇੜੇ ਪਿੰਡ ਬਾਈ?
ਨੇੜੇ ਰਾਮਪੁਰਾ ਫੂਲ ਸ਼ਹਿਰ ਆ, ਇਧਰੋਂ ਸਲਾਪੁਰ ਆਇਆ ਬਾਈ।
ਮੋਬਾਈਲ ਨੰਬਰ ਬੋਲ।
ਨੱਬੇ ਤੋਂ ਉਨਤਾਲੀ ਛਿਹੱਤਰ ਹਜ਼ਾਰ ਪੰਜ।
ਠੀਕ ਹੈ ਬਾਈ। ਬਾਈ ਸਾਗਰ, ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ, ਕਦੋਂ ਸੂਈ ਆ ਬਾਈ?
ਇਹ ਦੂਜਾ ਸੂਆ ਸੂਈ ਹੈ ਬਾਈ। ਇਹ ਰਾਤ ਸੂਈ ਹੈ ਬਾਈ, ਜੇ ਰੋ ਪਈ ਆ ਔਰਲੇ ਬੱਠ ਚ, ਠੀਕ ਆ।
ਰਾਤ ਸੂਈ ਆ।
ਜਿਹੜੀ ਪਰਲੀ ਜੇ ਰਾਤ ਦੂਜੇ ਨੰਬਰ ਵਾਲੀ ਬੈਠਦੀ ਆ।
ਦੋਨੇ ਬੱਠਲ ਕੇਰਾਂ ਹੀ ਬਾਈ ਕੈਮਰਾ ਮਾਰਾਂਗੇ, ਆ ਦੇ ਦੋਨਾਂ ਦੀ ਅੱਡੋ ਅੱਡੀ ਪਈ ਆ। ਠੀਕ ਆ ਬਾਈ। ਬੱਚਾ ਕੀ ਦੇਤਾ?
ਬੱਚੇ ਹੀ ਆ ਬਾਈ ਮਗਰ ਤਾਂ ਤਿੰਨਾਂ ਦੀ।
ਬੱਚਾ ਦੇਤਾ। ਠੀਕ ਆ ਬਾਈ। ਕਿੰਨਾ ਕੁ ਬੋਲਾ ਕੱਢਿਆ ਫਿਰ?
ਇਹ ਇਹਦਾ ਬੋਲਾ ਕੱਢਿਆ ਬਈ ਸਾਢੇ ਚਾਰ ਪੌਣੇ ਪੰਜ ਕਿਲੋ, ਠੀਕ ਆ।
ਹੂੰ
ਦੂਜਾ ਸੂਆ ਠੰਡੀ ਸੀ ਬਥੇਰੀ ਆ, ਵੱਡੀ ਬੁੱਢੀ ਤੇ ਠੰਡੀ ਤੇ ਦੰਤੀ ਕੋਈ ਨਹੀਂ। ਲੈ
ਹੂੰ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਹਾਂ ਲੈ,
ਆਰਡਰ ਕਮਾਲ ਦਾ, ਫਾੜੀ ਵਾਲਾ ਆਰਡਰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਗੁਲਾਬੀ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਆਰਡਰ ਦੀ ਫਿਟਿੰਗ ਚੈੱਕ ਕਰੋ ਬਾਈ, ਕਮਾਲ ਦੀ ਆ। ਬਹੁਤ ਸੋਹਣਾ ਆਰਡਰ ਕਰਮ ਵਾਲੀ ਦਾ।
ਰੰਗ ਰੁੰਗ ਥਣ ਤੁਹਾਨੂੰ ਬਹੁਤ ਚੰਗਾ ਲੱਗਦਾ।
ਹਾਂ, ਫੁੱਲ ਕਰਦਾ, ਕੋਈ ਛੋਟੀ ਨਹੀਂ ਬਾਈ, ਸੂਈ ਸਵਾਈ ਹੈ। ਜੇਰ ਵੀ ਬਾਈ ਬੱਠਲ 'ਚ ਰੱਖੀ ਬੈਠਾ, ਕੰਪਲੀਟ ਆ। ਬੱਚਾ ਮਗਰ ਬੱਚਾ ਗਾ ਬਾਈ। ਕੱਦ ਕਾਠ ਵਾਲੀ ਵਹਿੜ ਆ, ਖੈਰ ਚੰਗੀ ਆ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਵੀਹ ਕਿਲੋ ਦੁੱਧ ਦੇ ਡਾਕਟਰ ਖੁੱਲਾ।
ਠੀਕ ਆ। ਹੂੰ ਫੇਸ ਦੀ ਬਿਊਟੀ ਕਮਾਲ ਦੀ ਆ, ਪੂਰਾ ਇੱਕ ਨੰਬਰ।
ਹੋ ਖਰਾ ਬੱਚਾ ਤਾਂ ਆ ਜਾ।
ਚਵਾਈ ਕਿਵੇਂ ਆ ਭਰਾ?
ਬਾਈ, ਬਹੁਤ ਠੰਡੀ ਆ, ਮੋਟੀ ਮੋਟੀ ਚਵਾਈ ਆ, ਮੁੱਠੀ ਵਾਲਾ ਥਣ,
ਠੀਕ। ਮੋਟੀ ਮੋਟੀ ਚਵਾਈ ਆ, ਮੁੱਠੀ ਵਾਲਾ ਥਣ, ਠੰਡੀ ਸੀਲ ਵੀ ਬਾਈ ਕਹਿੰਦਾ ਪੂਰੀ ਆ। ਆਰਡਰ ਦੇਖੋ, ਆਰਡਰ ਕਮਾਲ।
ਸੋਹਣੀ ਸੁਨੱਖੀ, ਕੱਦ ਕੁੱਦ ਫੁੱਲ ਆ ਬੱਚਾ ਤਾਂ ਅੰਦਰ।
ਹੂੰ ਤੇ ਮੁੱਲ ਕੀ ਆ ਭਰਾ ਇਹਦਾ? ਜਾਇਜ਼।
ਬਈ ਮੁੱਲ ਤਾਂ ਆਪਣੇ ਜਮੇ ਲੈਣ ਦੇਣ ਹੋਣਗੇ ਨਾ, ਐਵੇਂ ਸੂਟ ਵਾਲਾ ਕੰਮ ਹੀ ਹੋਊਗਾ ਵੀ ਘਾਟੇ ਵਾਧਾ ਨਹੀਂ।
ਹੂੰ ਹੂੰ ਠੀਕ, ਸੱਠ ਹਜ਼ਾਰ ਦੀ ਬਾਈ ਕਹਿੰਦਾ ਬੈਠ ਦੇ ਦਿਆਂਗੇ।
ਇਹ ਸੱਠ ਹਜ਼ਾਰ ਰੁਪਏ ਲਵਾਂਗੇ ਬੈਠਦਾ ਬਈ। ਹਾਂ, ਛੋਟੀ ਨਹੀਂ ਹੋਊਗੀ, ਥਣ ਦੀ ਨਹੀਂ ਆਏ ਹੋਊ, ਭੂਰ ਸਰਲੇ ਵਾਲੀ ਉਹ ਇੱਕ ਨੰਬਰ ਹੋਊ ਬਈ।
ਹੂੰ
ਜੇਰ ਜੂਰ ਦੀ ਸਾਰੇ ਕਾਦੀ ਗਾਰੰਟੀ ਆ, ਕਿਉਂਕਿ ਆਪਣੇ ਕੋਲੇ ਸੂਈ ਆ।
ਹੂੰ ਠੀਕ ਆ ਬਾਈ। ਹੂੰ
ਠੰਡੀ ਸੀਲ ਦਾ ਅੰਤ ਕੋਈ ਨਹੀਂਗਾ।
ਮੁੱਲ ਜਮਾ ਜਾਇਜ਼ ਆ ਬਾਈ, ਸੱਠ ਹਜ਼ਾਰ ਰੁਪਇਆ ਮੁੱਲ ਮਾਨਤਾਨ ਜ਼ਰੂਰ।
ਕੱਦ ਵਾਲੀ ਛੋਟੀ ਨਹੀਂ ਬਈ ਯਾਰ, ਵਜਨ ਵਾਲੀ ਐ ਨਹੀਂ ਗੱਲ, ਲਿੱਸੀ ਵਾਲੀ ਨਹੀਂ।
ਕੱਦ ਵਾਲੀ ਸਹੀ ਗੱਲ ਆ ਬਾਈ। ਹੂੰ ਬਾਕੀ ਕੋਈ ਚੱਕਰ ਨਹੀਂ, ਧਾਰਾਂ ਬਾਈ ਕਹਿੰਦਾ ਮਾਰ।
ਮਾਰ ਕੇ ਦਿਖਾਵਾਂਗੇ ਬਈ, ਕੋਈ ਚੱਕਰ ਹੀ ਨਹੀਂ।
ਹੂੰ
ਆ ਜਾ ਪੁੱਤ ਇੱਧਰ।
ਲੈ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਹਿੱਲਣਾ ਤਾਂ ਹੈ ਹੀ ਨਹੀਂ ਕਰਮ।
ਲੈ ਲੈ
ਚਵਾਈ ਦੇਖੋ, ਕਿਆ ਬਾਤ ਆ, ਚਵਾਈ ਬਹੁਤ ਚੰਗੀ ਆ ਹਨਾ।
ਬਾਈ, ਇੱਕ ਨੰਬਰ ਆ, ਉਹਦੇ ਕੋਈ ਹੱਥ ਨਾਲ ਲਾਇਆ, ਆਨਲਾਈਨ ਮੰਗਾ ਲਿਆ ਬਈ, ਫੁੱਲ ਗਾਰੰਟੀ ਥਾਂ ਦੀ ਚੋਣੀ ਨੇ, ਨਿਆਣਾ ਪਾ ਨਾ ਪਾ, ਮੁੱਠੀ ਦਾ ਥਾਂ ਹੋਊ ਬਈ।
ਸਹੀ ਗੱਲ ਆ। ਹੂੰ ਮੋਟੀ ਮੋਟੀ ਚਵਾਈ ਆ, ਚੋਣ ਕਰਮ ਵਾਲੀ ਨੂੰ ਬਾਹਲਾ ਚੰਗਾ ਲੱਗਿਆ ਲੈ।
ਦੁੱਧ ਵੀਹ ਕਿਲੋ ਬਈ ਖੁੱਲਾ ਦੇਣਾ ਬੱਚੀ ਨੇ, ਐ ਨੀ ਵੀ ਕਹਿਣ ਦੀ ਗੱਲ।
ਹੂੰ ਸਹੀ ਗੱਲ।
ਲੈ
ਮਗਰਲੇ ਥਣਾਂ ਦੀ ਚਵਾਈ ਚੈੱਕ ਕਰੋ ਲੈ, ਕਿਆ ਬਾਤ ਆ ਬਈ, ਚਵਾਈ ਤਾਂ ਬਾਹਲੀ ਚੰਗੀ ਆ ਨਾ।
ਚਵਾਈ ਦਾ ਸਾਰਾ ਚੰਗੇ ਬਾਈ, ਬਾਹਲੀਆਂ ਚੰਗਾ ਥਾਣ ਤੇ ਚਵਾਈ ਨਾਲ ਹੀ ਗਾਂ ਯਾਰ।
ਸਹੀ ਗੱਲ ਆ ਬਈ, ਆਰਡਰ ਵੀ ਕਮਾਲ ਆ ਯਾਰ, ਫੀਡਿੰਗ ਚੈੱਕ ਕਰੋ ਲੇਵੇ ਦੀ ਕਮਾਲ।
ਲੈ ਫੀਡਿੰਗ ਵਾਲਾ ਲੇਵਲ ਹੈ। ਆ ਬੁੱਬੀ ਆ ਬਈ, ਇਹਦੇ ਸਰਾਖ ਹੋਵੇ ਆਪਾਂ ਗਾਂ ਫਰੀ ਦੇ ਦਾਂਗੇ।
ਹੂੰ
ਤੌਂਕਾ ਤਾਂ ਬਾਹਲੀ ਦੂਰ ਦੀ ਗੱਲ ਆ ਵੀ ਵਾਲਾ ਕਹਿੰਦਾ ਆਜੂ, ਜੇ ਸਰਾਖ ਵੀ ਮਾੜਾ ਜਿਹਾ ਅਗਲੇ ਨੂੰ ਦੱਸ ਕੇ ਆਪਾਂ ਉਹ ਜਿਹਾ ਕੰਮ।
ਓਕੇ।
ਠੰਡੀ ਸੀਲ ਦੇ ਫਾੜੀ ਵਾਲਾ ਵੀਹ ਕਿਲੋ ਕੰਡੇ ਵਾਲਾ ਦੁੱਧ ਦੇ ਦੂ ਬੱਚੀ।
ਹੂੰ ਸਹੀ, ਵੱਡੀ ਕੱਦ ਦੇਖੋ ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਵੱਡੀ ਦੇਖ ਲੈ ਟਰੱਕ ਕਿੱਡੀ ਆ, ਮੋਢੇ ਤੱਕ ਆਊਗੀ, ਐ ਨੀ ਗੱਲ ਛੋਟੀ ਜੀ ਆ।
ਬਰੀਡ ਵੀ ਕਰਮ ਵਾਲੀ ਦੀ ਫੁੱਲ ਆ ਬਾਈ, ਤੇ ਮੁੱਲ ਵੀ ਬਾਈ ਨੇ ਜਮਾਂ ਜਾਇਜ਼ ਰੱਖਿਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋਊਗਾ। ਸੂਈ ਸਵਾਈ ਆ ਬਾਈ, ਤੇ ਮੂਹਰੋਂ ਲੇਵਾ ਇੱਕ ਵਾਰੀ ਜ਼ਰੂਰ ਚੈੱਕ ਕਰਵਾਵਾਂਗੇ। ਦੇਖੋ ਬਾਈ, ਥਣ ਦੇਖੋ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਗੁਲਾਬੀ ਥਣ ਲੱਗਿਆ ਕਰਮ ਵਾਲੀ।
ਰੰਗ ਰੁੰਗ ਬੜਾ ਚੰਗਾ ਬੱਚੀ ਦਾ ਬਈ, ਜਵਾਨੀ ਵਾਲੀ ਆ।
ਹੂੰ ਬਰੀਡ ਫੁੱਲ ਆ ਯਾਰ।
ਹਾਂ, ਥਾਣ ਥੁਣ ਤਾਂ ਇਹੋ ਜਿਹਾ ਮੋਟੀ ਵਾਲਾ ਬਈ।
ਹੂੰ ਅੱਗੇ ਭਰਾ ਦੋ ਨੰਬਰ, ਕਿਹੜਾ ਸੂਆ ਬਾਈ?
ਇਹ ਸੁਬਹ ਹੀ ਸੂਈ ਆ ਬਈ, ਠੀਕ ਆ, ਚਾਰ ਵਜੇ। ਦੂ ਇਹ ਪਹਿਲਾ ਸੂਆ ਨਹੀਂ ਮਾੜਾ, ਦੂਜੇ ਹੋਊ ਬਈ, ਠੀਕ ਆ।
ਹੂੰ
ਇਹ ਦੁੱਧ ਅਠਾਰਾਂ ਉੱਨੀ ਕਿਲੋ ਖੁੱਲਾ, ਸਫਾਈ ਸੋਹਣੀ ਸੁਨੱਖੀ ਬਹੁਤ ਆ ਇਹ।
ਹੂੰ ਠੀਕ ਹੈ। ਹੂੰ
ਜੇਰ ਇਹਦੀ ਬੱਠਲ ਜੀ ਪਈ ਆ, ਬੱਚਾ ਇਹਦੇ ਮਗਰ, ਠੰਡੀ ਇੰਨੀਆਂ ਗੱਲਾਂ ਹੀ ਛੱਡ ਦੇ, ਸਾਫ ਸੁਥਰੀ ਆ।
ਹੂੰ ਸੂਈ ਸਵਾਈ ਆ, ਠੰਡੀ ਫੁੱਲ ਆ, ਜਿਵੇਂ ਮਰਜੀ ਬਹਿ ਜਾ, ਐਂ ਬਹਿ ਜਾ।
ਲੈ ਠੰਡੀ ਠੁੰਡੀ ਅੰਤ ਕੋਈ ਨਹੀਂ ਡਾਕਟਰ, ਲੈ ਆਈਂ ਬਹਿ ਜਾ। ਜਿਹੜਾ ਕੈਮਰੇ ਤੋਂ ਜਾਗਦੀ ਉਧਰ ਜਾਈ ਜਾਂਦੀ ਵਿਚਾਰੀ, ਮੁੱਠੀਆਂ ਥਾਂ ਲੈ
ਹੂੰ ਲੈ ਚਵਾਈ ਦੇਖ, ਮੋਟੀ ਮੋਟੀ ਚਵਾਈ।
ਧਾਰਾਂ ਮਾਰ ਕੇ ਦਿਖਾ, ਤੋੜ ਕੇ ਦਿਖਾ ਦਿੰਦੇ ਡਾਕਟਰ, ਕੋਈ ਚੱਕਰ ਨਹੀਂ।
ਹੂੰ ਕੋਈ ਚੱਕਰ ਨਹੀਂ ਬਾਈ।
ਜਿਹੜੀ ਨੂੰ ਮਰਜ਼ੀ ਬੱਚਾ ਛੱਡ, ਨਿਆਣਾ ਪਾ ਨਾ ਪਾ, ਇੱਕ ਬਰਾਬਰ ਇਹਨਾਂ ਨੂੰ, ਕੁਛ ਨਹੀਂ ਕਹਿੰਦਾ ਬਈ ਯਾਰ।
ਹੂੰ ਕਹਿਣਾ ਕੁਛ ਨਹੀਂ। ਹੂੰ ਠੰਡੀ ਸੀਲ ਆ, ਸੂਈ ਸਵਾਈ ਆ ਬਾਈ, ਤੇ ਆਰਡਰ ਇਹਦਾ ਵੀ ਕਮਾਲ ਦਾ, ਮੁੱਠੀ ਵਾਲਾ ਥਣ, ਫੇਸ ਦੇਖੋ, ਬੋਦੀ ਬੜੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਬਹੁਤ।
ਲੈ ਮੂੰਹ ਮਾ ਦੇ ਡਾਕਟਰ ਕਿਸੇ ਜਾ, ਬਹੁਤ ਸੋਹਣੀ ਆ ਬਈ, ਕੱਦ ਵਾਲੀ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ ਥਾਣ ਤੁਹਾਨੂੰ ਬਈ।
ਹੂੰ ਸਹੀ ਗੱਲ ਆ ਬਾਈ, ਕਿਆ ਬਾਤ। ਕਿੰਨਾ ਕੁ ਦੇ ਦੂ ਦੁੱਧ ਐਸਟੀਮੇਟ ਇਹ?
ਬਈ ਯਾਰ ਕਹਿਣ ਤਾਂ ਇਹਨੂੰ ਵੀਹ ਕਿਲੋ ਕਹਿ ਲਾ, ਕੋਈ ਬਾਲਾ ਨਹੀਂ, ਠੀਕ ਆ।
ਹੂੰ ਸਹੀ ਗੱਲ ਆ।
ਅਠਾਰਾਂ ਕਿਲੋ ਕੰਡੇ ਵਾਲਾ ਦੁੱਧ ਦੇ ਦੂ ਬੱਚੀ, ਲੰਮੀ ਲੰਮੀ ਬਹੁਤ ਆ, ਖੜਨੀ ਖੁੜਨੀ ਦੇਖ ਲੈ।
ਹੂੰ ਲੇਵਾ ਵੀ ਬਹੁਤ ਚੰਗਾ ਯਾਰ, ਮਗਰ ਮੂਹਰਲਾ ਲੇਵਾ ਹਨਾ, ਕਿਆ ਬਾਤ ਹੈ, ਫੀਟਿੰਗ ਬੜੀ ਤਕੜੀ ਹੈ।
ਲੈ ਲੇਵਾ ਲੋਆ ਦੇ। ਹਾਂ, ਇਹਦਾ ਥੋੜਾ ਬੱਚਿਆਂ ਦਾ ਕਰ ਦਿੰਦਾ ਤਾਜ਼ੀਆਂ ਸੂਣ ਕਰਕੇ, ਠੰਡੀਆਂ ਥੋੜਾ ਰੰਗ ਰੁੰਗ ਬਹੁਤ ਚੰਗੇ ਬਈ ਬੱਚਿਆਂ ਦੇ।
ਹੂੰ ਸਹੀ ਗੱਲ। ਲੇਵੇ ਦੀ ਫਿਟਿੰਗ ਬਈ ਬਾਹਲੀ ਤਕੜੀ ਆ, ਬਹੁਤ ਸੋਹਣਾ ਲੇਵਾ ਕਰਮ ਵਾਲੀ ਤਿਆਰ ਕਰਿਆ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪਛਾਂ ਤੋਂ ਵੀ ਆਰਡਰ ਦੇਖੋ ਬਈ ਕਮਾਲ ਦਾ, ਫੀਟਿੰਗ ਚੈੱਕ ਕਰੋ ਲੇਵੇ ਦੀ। ਬਾਕੀ ਚਵਾਈ ਵੀ ਬਾਈ ਕਹਿੰਦਾ ਨੰਬਰ ਵਨ ਆ, ਮੋਟੀ ਮੋਟੀ ਧਾਰ ਆ।
ਲਿਆ ਬਹੁਤ ਜ਼ਿਆਦਾ ਬੱਚੀ ਨੂੰ ਬਈ, ਇੱਕ ਨੰਬਰ ਵਾਲਾ ਬਈ। ਠੰਡੀ ਸੀ, ਲੇਵਾ ਲੂਵਾ ਦਿਖਾ ਦੇ ਡਾਕਟਰ ਕਿਹੋ ਜਿਹਾ।
ਹੂੰ ਹੂੰ ਸਹੀ ਗੱਲ ਹੈ, ਕਿਆ ਬਾਤ ਆ, ਲੇਵਾ ਬਹੁਤ ਕਮਾਲ ਦਾ ਹਨਾ, ਬਹੁਤ ਸੋਹਣਾ ਆਰਡਰ ਲੈ ਕਰਮ ਵਾਲੀ।
ਲੈ ਹਾਂ ਲੈ, ਠੰਡੀ ਠੰਡੀ ਦਾ ਤਾਂ ਕੋਈ ਅੰਤ ਨਹੀਂ, ਭਲਾ ਥੋੜੀਆਂ ਜਿਹਾ ਜਾਗਦੀ ਹੈ ਕੈਮਰੇ ਤੋਂ। ਲੈ ਆਈਂ ਬਈ ਧਾਰਾਂ ਮਾਰਦੇ, ਕੋਈ ਚੱਕਰ ਹੀ ਨਹੀਂ ਬਈ।
ਹੂੰ ਸਹੀ ਠੀਕ ਆ, ਐਂ ਵਜ੍ਹਾ ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂਗਾ, ਐ ਨਹੀਂ ਹੈਗਾ ਵੀ ਹਿੱਲ ਜੇ।
ਲੈ ਲੈ ਦਿਖਾ ਦੇ, ਲੈ ਲੈ ਹੁਣ ਵਾਲਾ ਕੰਮ ਨਹੀਂ ਬਈ। ਲੈ
ਹੂੰ ਚਵਾਈ ਬਹੁਤ ਚੰਗੀ ਆ ਨਾ, ਮੋਟੀ ਮੋਟੀ ਚਵਾਈ ਆ, ਲੈ ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਨਹੀਂ, ਹਿੱਲਣਾ ਹੈ ਨਹੀਂਗਾ, ਉਹੀ ਥੋੜਾ ਜਿਹਾ ਜਗਦੀ ਜਿਆ ਕਰ ਮਾਰੀ।
ਖਾਲੇ ਪੁੱਤ ਖੜ ਜਾ, ਕੈਮਰੇ ਤੋਂ ਜਾਗਦੀ ਆ ਬਈ, ਹੋਰ ਨਹੀਂ ਗੱਲ। ਲੈ
ਹੂੰ ਲੈ ਕਿਆ ਬਾਤ।
ਮੂਹਰੇ ਥਾਣਾ ਮਗਰ ਲੈ ਲੈ ਬਈ,
ਹੂੰ ਬਹੁਤ ਚੰਗੀ ਚਵਾਈ ਆ ਹਨਾ।
ਚਵਾਈ ਦੀ ਨੀ ਗੱਲ ਮਾੜੀ, ਉਹ ਵੀ ਹੱਥ ਨਾਲ ਲਾਏ ਮੁੱਠੀਆ ਥਾਣੂ, ਐ ਨਹੀਂ ਗੱਲ।
ਹੂੰ ਮੋਟੀ ਮੋਟੀ ਚਵਾਈ ਆ, ਲੈ ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਨਹੀਂ।
ਲੈ ਲੈ ਬੌਲਾ ਹੀ ਆ ਬਈ ਹਜੇ ਤਾਂ।
ਕਿਆ ਬਾਤ ਆ ਬਾਈ, ਬੌਲੇ ਆ, ਲੈ ਜਮਾ ਬੌਲੇ ਚ ਆ।
ਲੈ ਜਮਾਂ ਲੈ।
ਹੂੰ ਮੁੱਲ ਕੀ ਸੀ?
ਹਾਂ, ਇਹ ਬਾਹਠ ਹਜ਼ਾਰ ਦੀ ਦੇ ਦੇਣਾ ਡਾਕਟਰ।
ਬਾਹਠ ਹਜ਼ਾਰ ਦੀ, ਮਾਨਤਾਨ ਹੋ ਜੂ ਨਾ।
ਹਾਂ ਹਾਂ ਬਈ, ਵਿੱਚ ਮਾੜਾ ਮੋਟਾ ਹੋ ਜੂ।
ਠੀਕ ਹੈ, ਬਾਹਠ ਹਜ਼ਾਰ ਰੁਪਇਆ ਜਮਾ ਜਾਇਜ਼ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਅੱਗੇ ਭਰਾ ਤਿੰਨ ਨੰਬਰ, ਕਿਹੜਾ?
ਇਹ ਜਰਸੀ ਕ੍ਰਾਸ ਜੀ ਹੈ ਬਈ, ਐਚ ਐਫ ਚ, ਚਾਰ ਦੰਦ ਦਾ ਮੂੰਹ ਪਿਓਰ ਆਇਆ ਦਿਖਾ ਦਿੰਦਾ ਪਹਿਲਾਂ ਵਾਲਾ ਕਹਿ ਹੁੰਦਾ ਕਿ ਜੀ।
ਜਰਸੀ ਕ੍ਰਾਸ। ਠੀਕ ਆ, ਦੰਦ ਆ।
ਇਹ ਕੱਲ ਦੁਪਹਿਰ ਦੀ ਸੂਈ ਵੀ ਹੈ ਬਈ। ਲੈ
ਹੂੰ ਲੈ ਬਈ, ਜਮਾ ਚਾਰ ਦੰਦ ਹੈ।
ਠੰਡੀ ਸੀ ਵੀ ਬਹੁਤ ਜ਼ਿਆਦਾ ਬਾਈ।
ਹੂੰ।
ਇਹਦੇ ਕੋਲ ਬੋਲਾ ਮਾਲਕਾਂ ਨੇ ਦੱਸਿਆ, ਆਪਣੇ ਕੋਲ ਸੁਬਹ ਹੀ ਆਈ ਆ ਤੇਰਾਂ ਕਿਲੋ, ਠੀਕ ਆ।
ਹੂੰ ਠੀਕ ਆ।
ਕੱਲ ਦੀ ਸੁਬਹ ਦੀ ਸੂਈ ਵੀ ਆ ਇਹ।
ਹੂੰ।
ਤੇ ਠੰਡੀ ਠੰਡੀ ਬਹੁਤ ਜ਼ਿਆਦਾ ਇਹ ਵੀ ਲੈ, ਥਣ ਥੁਣ ਬਹੁਤ ਚੰਗਾ ਲੈ।
ਠੀਕ ਆ। ਆਰਡਰ ਕਮਾਲ ਦਾ ਬਈ, ਬਹੁਤ ਸੋਹਣਾ ਆਰਡਰ ਤਿਆਰ ਕਰਿਆ ਕਰਮ ਵਾਲੀ ਨੇ, ਮੁੱਠੀ ਵਾਲਾ ਥਣ, ਫਿਟਿੰਗ ਵਾਲਾ ਲੇਵਾ।
ਫਿਟਿੰਗ ਵਾਲਾ ਲੇਵਾ ਹੋਊਗਾ, ਨਹੀਂ ਗੱਲ ਹੈ। ਲੈ ਥਣ ਤੁਹਾਨੂੰ ਬਹੁਤ ਚੰਗਾ ਲੈ, ਗੁਲਾਬੀ ਗੁਲਾਬੀ ਬਈ।
ਬਾਕੀ ਬਰੀਡ ਇੰਨੀ ਕੁ ਚੰਗੀ ਆ, ਨਾ ਗਰਮੀ ਮੰਨੇ ਨਾ ਠੰਡ ਮੰਨੇ, ਤੇ ਫੈਂਟ ਵੀ ਫੁੱਲ ਆਉਣੀ ਆ।
ਹਾਂ, ਫੈਟ ਵਾਲਾ ਦੁੱਧ ਦੇਊ।
ਹਾਂ, ਕਿਆ ਬਾਤ ਆ, ਥਣ ਬਹੁਤ ਚੰਗਾ ਯਾਰ ਨਾ।
ਹਾਂ ਬਈ, ਠੰਡੀ ਸੀ ਵੀ ਬਹੁਤ ਜ਼ਿਆਦਾ ਆ।
ਹੂੰ, ਬਰੀਡ ਬਹੁਤ ਚੰਗੀ ਆ, ਮਿਲਦੀ ਬਹੁਤ ਘੱਟ ਆ ਇਹੋ ਜਿਹੀ ਬਰੀਡ।
ਹਾਂ, ਮਾਰਕੀਟ ਫੁੱਲ ਆ ਬਈ, ਉਹਦੇ ਆਪਾਂ ਇਹ ਜੀ ਵੀਡੀਓ ਪਈ ਉਹਦੀ ਵੇਖ ਗਈ।
ਹਾਂ, ਸਹੀ ਗੱਲ ਆ ਬਈ।
ਸੋਹਣੀ ਸੁਨੱਖੀ ਆ, ਜਵਾਨੀ ਵਾਲੀ ਆ ਬਈ, ਦੰਦਾਂ ਚ ਬਾਕੀ ਤੇਰੇ।
ਹੂੰ, ਜਵਾਨੀ ਵਾਲੀ ਆ, ਬਾਹਰ ਡਾਂਗਾ, ਕੋਈ ਐ ਨਹੀਂ ਬਈ ਕੋਈ ਬੁੱਢੀ ਠੇਰੀ ਜਾਂ ਕੁਛ ਹੋਰ ਹਨਾ।
ਖੁੱਲਾ ਬਈ ਸਤਾਰਾਂ ਕਿਲੋ ਕੰਡੇ ਵਾਲਾ ਦੁੱਧ ਦੇ ਦੇਣਾ ਬੱਚੀ ਨੇ।
ਪੂਰਾ ਦੇ। ਹੂੰ
ਜਾਨ ਵਾਲੀ ਹੈ, ਕੱਦ ਵਾਲੀ, ਛੋਟੀ ਜਿਹੀ ਨਹੀਂ ਵਾਲਾ ਕਹਿੰਦਾ ਵੀ ਬਚਾ ਜਾਊ ਕਿ ਵਜਣ ਵਾਲੀ ਹੈ, ਕੱਦ ਵਾਲੀ ਨਹੀਂ ਗੱਲ।
ਹੂੰ, ਸਹੀ ਗੱਲ ਆ ਬਈ। ਤੇ ਮੁੱਲ ਭਰਾ ਇਹਦਾ ਫਿਰ?
ਬਈ ਤਰਵੰਜਾ ਹੀ ਦੇ ਦਾਂਗੇ ਇਹ ਬਸ।
ਮਾਨਤਾਨ ਹੋ ਜੂ?
ਬਸ ਹਜ਼ਾਰ ਰੁਪਏ ਮਾਨਤਾਨ ਸਮਝ ਲੈ, ਬਵੰਜਾ ਹਜ਼ਾਰ ਰੁਪਏ ਲੈ ਲਾਂਗੇ ਯਾਰ ਇਹਦਾ।
ਓਕੇ ਬਾਈ, ਤਰਵੰਜਾ ਹਜ਼ਾਰ ਰੁਪਈਆ ਮੁੱਲ ਆ, ਹਜ਼ਾਰ ਰੁਪਈਆ ਵਿੱਚੋਂ ਮਾਨਤਾਨ ਹੋ ਜੂ, ਬਵੰਜਾ ਹਜ਼ਾਰ ਦੀ ਬੈੜ ਦੇ ਦਿਆਂਗੇ। ਫੇਰ ਵੀ ਚਲੋ ਮਾੜਾ ਮੋਟਾ ਵਿੱਚੋਂ ਹੋਰ ਵੀ ਮਾਨਤਾਨ ਹੋ ਜੂਗਾ। ਬੈੜ ਖੈਰ ਚੰਗੀ ਆ, ਸੂਈ ਸਵਾਈ ਆ।
ਬਈ ਨਿਆਣਾ ਪਾ ਨਾ ਪਾ, ਜਿਹੜੀ ਮਰਜ਼ੀ ਵੜ ਥੱਲੇ ਬਈ ਜੀ ਲੈ, ਬੱਚਾ ਛੱਡ ਲਾ ਕਿਵੇਂ ਮਰਜ਼ੀ, ਪੱਬ ਨਹੀਂ ਲਿਆਉਂਦੀ, ਊਂ ਹੱਥ ਫੇਰੀ ਵਾਲਾ ਕੁਛ ਨਹੀਂ ਕਹਿੰਦੀਆਂ।
ਹੂੰ ਹੂੰ, ਠੀਕ ਆ। ਹੂੰ, ਆਰਡਰ ਦੀ ਫਿਟਿੰਗ ਚੈੱਕ ਕਰ ਲਓ, ਲੇਵਾ ਕਮਾਲ ਦਾ ਬਾਕੀ ਤਾਂ।
ਮਟਾਇਰ ਵਾਲਾ ਤਾਂ ਕੰਮ ਹੀ ਹੈ ਨਹੀਂ ਬਾੜਾਂ ਨੂੰ ਬਈ, ਫਿਟਿੰਗ ਵਾਲਾ ਨਾ ਜਮਾ ਲੈ ਬਈ।
ਹੂੰ, ਸਹੀ ਗੱਲ ਆ। ਲੈ ਬਾਈ, ਆਈਂ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਕੁਛ ਵੀ ਨਹੀਂ ਕਹਿੰਦੀ ਬਈ ਇਹ, ਬੱਚਾ ਅਗਲਾ ਕਹਿੰਦਾ ਛੱਡਦਾ ਨਹੀਂ ਬਈ ਤੂੰ ਆ ਬੱਚਾ ਛੱਡ ਕੇ ਦਿਖਾ ਤਾ ਲੈ।
ਹੂੰ ਹੂੰ, ਚਵਾਈ ਦੇਖੋ, ਬਾਹਲਾ ਚੰਗਾ ਚੋਣ ਆ ਹਨਾ, ਮੋਟੀ ਮੋਟੀ ਚਵਾਈ ਆ। ਲੈ ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ। ਐਂ ਲੱਤਾਂ ਚੌੜੀਆਂ ਕਰਕੇ ਖੜ ਜਾਂਦੀ ਐ, ਮੌਜ ਨਾਲ ਬਾਲਟੀ ਧਰ ਲਾ ਥੱਲੇ ਹਨਾ।
ਨਾ ਨਾ ਬਈ ਲੈ
ਹੂੰ, ਬਾਹਲੀ ਚੰਗੀ ਚਵਾਈ ਆ ਬਈ ਕਰਮਾਂ ਦੀ।
ਲੈ ਪੁੱਤ ਮੂੰਹ
ਲੈ ਕਿਆ ਬਾਤ ਹੈ,
ਬਸ ਪੁੱਤ ਬਸ,
ਕਿਆ ਬਾਤ ਹੈ, ਫੀਡਿੰਗ ਬਹੁਤ ਤਕੜੀ ਹੈ ਨਾ ਲੇਵੇ ਦੀ।
ਬਾਹਲਾ ਚੰਗਾ ਚੋਣਾ ਡਾਕਟਰ, ਥਣ ਮੋਟੀ ਵਾਲਾ ਨਹੀਂ ਗੱਲ,
ਹੂੰ, ਕਿਆ ਬਾਤ ਹੈ, ਓਕੇ।
ਹੱਲੀਆਂ ਹੋ ਜਾਣੀਆਂ ਨਾਲੇ ਆ ਭਾ ਨਹੀਂ ਕਿਸੇ ਦੇ ਨਾਲ। ਦੁੱਧ ਦੇ ਡਾਕਟਰ ਨਾਲੇ ਕੱਲ ਦੀ ਸੀ ਜਮਾ ਚਿੱਟਾ।
ਹੂੰ, ਚਿੱਟਾ ਦੁੱਧ ਆ ਜਮਾਂ।
ਲੈ
ਲੈ ਮੈਂ ਕਹਿੰਦਾ ਕਿਆ ਬਾਤ।
ਲੈ ਥਣ ਦਿਖਾਏ ਡਾਕਟਰ ਮੂਹਰੋਂ ਕਿਹੇ ਜਿਹੇ ਸੱਟਿਆ ਬੱਚੇ ਨੇ ਪਸਮਾ ਕੇ ਲੈ।
ਲੈ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਤੇ ਨਾੜਾਂ ਨੂੜਾਂ ਫੁੱਲ ਆ, ਫੁੱਲ ਸਫਾਈ ਚ।
ਲੈ ਨਾ ਜਮਾ ਸਾਫ ਆ ਤੜਕੇ ਡਾਕਟਰ ਇਹ, ਐਨੀ ਉੱਠੀ ਵੀ ਆ ਤੇ ਹੱਥ ਨੂੰ ਦੇ ਲੈ ਕਿੰਨਾ ਫਾ ਜਾਣਾ ਬੈਠ ਨੇ।
ਹੂੰ, ਕੀ ਮੁੱਲ ਆ ਵੀਰੇ ਇਹਦਾ?
ਇਹਦਾ ਬਸ ਬਵੰਜਾ ਲੈ ਲੈਣਾ ਮੁੱਲ, ਤਰਵੰਜਾ ਬਈ ਜਮਾ ਜਾਇਜ਼ ਭਾਈ, ਇਦੂ ਘੱਟ ਤਾਂ ਹੁਣ ਕੀ ਦੇ ਦਾਂਗੇ ਬਈ ਯਾਰ, ਆਪਾਂ ਵੀ ਲੈ ਕੇ ਆਉਣਾ ਅਕਸਰ ਨੂੰ ਹਨਾ।
ਠੀਕ, ਹਾਂ ਜਮਾਂ ਜਾਇਜ਼ ਹੀ ਆ ਮੁੱਲ, ਸਹੀ ਗੱਲ ਆ ਬਾਈ,
ਹੁਣ ਐਵੇਂ ਇਹਨੂੰ ਕਹੀਏ ਹੁਣ ਪੰਜਾਹ ਦੇ ਕਿੱਥੋਂ ਦੇ ਦਾਂਗੇ ਬਈ ਯਾਰ।
ਸਹੀ ਹੈ ਬਾਈ, ਸਹੀ ਹੈ।
ਲੈ ਲੇਵਾ ਲੂਵਾ ਦੇ, ਠੰਡੀ ਠੰਡੀ ਬਹੁਤ ਆ ਬੱਚੀ, ਐ ਨੀ ਗੱਲ।
ਹੂੰ ਹੂੰ, ਸਹੀ ਹੈ।
ਲੈ ਲੈ
ਲੈ ਲੇਵਾ ਦੇਖੋ ਕਮਾਲ ਆ, ਬਹੁਤ ਸੋਹਣਾ ਆਰਡਰ।
ਥਾਣ ਹੁਣ ਪੂਰਾ ਜੋਸ਼ ਵਾਲਾ ਦੇ,
ਮਗਰ ਮੂਹਰਲਾ ਲੇਵਾ ਤੇ ਥਣ ਦੇਖੋ, ਲੈ ਦੂਰੋਂ ਦੱਸਦਾ ਵੀ ਮੁੱਠੀ ਵਾਲਾ ਥਣ ਆ।
ਦੁੱਧ ਵਾਲੀ ਗਾਂ ਬਈ ਥਾਣਾ।
ਹੂੰ, ਅੱਗੇ ਵੀਰੇ ਚਾਰ ਨੰਬਰ ਇਹਦਾ।
ਇਹ ਆਪਣੇ ਬਈ ਇੱਥੇ ਹੀ ਪਿੰਡੋਂ ਹੀ ਬੈਠ।
ਹੂੰ
ਇਹ ਆਪਾਂ ਪਹਿਲਾਂ ਦੱਸ ਦਿੰਦੇ ਵਾਲਾ ਵੀਡੀਓ ਪਾਉਣ ਤੋਂ ਬਈ, ਪਹਿਲਾਂ ਦੀ ਬਿਮਾਰੀ ਵਾਲੀ ਤਾਂ ਫੜੀ ਉੱਤੇ ਲੂਈ ਆਈ ਵੀ ਆ, ਕੋਈ ਚੱਕਰ ਨਹੀਂ ਇਹਨੂੰ।
ਹੂੰ,
ਭਲਾ ਕਈ ਵਾਰੀ ਬੰਦਾ ਇੱਥੇ ਆਇਆ ਕਹੇ ਵੀ ਦੱਸਿਆ ਨਹੀਂ।
ਤਾਂ ਫੜੀਰੀ ਵਾਲੀ ਆ, ਤਾਂ ਫੜੀਰੀ ਵਾਲੀ ਪਹਿਲਾਂ ਉਹ ਦਾਗ ਤੇ ਆ ਨਾ।
ਹਾਂ, ਉਦੋਂ ਲੰਪੀ ਸਕਿਨ ਵਾਲੀ ਆ ਵੀ ਮਾੜੀ ਮੋਟੀ ਹੈਗੀ ਆ, ਅਗਲਾ ਕਹਿੰਦਾ ਬਾਈ ਦੱਸਿਆ ਨੀ, ਜਾਨ ਪ੍ਰਾਣ ਦੇਖ ਬਾੜ ਚ ਕਿੰਨੀ ਆ ਬਈ।
ਹੂੰ ਹੂੰ,
ਇਹਦਾ ਦੁੱਧ ਦਿੱਤਾ ਇੱਕੀ ਕਿਲੋ ਬਈ।
ਇੱਕੀ ਕਿਲੋ।
ਹਾਂ, ਚਾਰ ਪੰਜ ਦਿਨ ਲੈ ਜੂ। ਦੁੱਧ ਬਾਈ ਤੇਈ ਕਿਲੋ ਦੇ ਦੇਣਾ ਲੈ।
ਹੂੰ ਕੱਚੀ ਕੱਚੀ ਆ ਕੱਲੀ ਹਨਾ।
ਠੰਡੀ ਇੰਨੀ ਆ ਲੈ।
ਹੂੰ ਜਿਵੇਂ ਮਰਜ਼ੀ ਬਹਿ ਜਾ, ਲੈ ਠੰਡੀ ਫੁੱਲ ਆ, ਕਹਿਣਾ ਕਰਮ ਵਾਲੀ ਨੇ ਕੁਛ।
ਲੈ ਬਈ ਨਾ ਬਈ ਥਾਣ ਤੁਹਾਨੂੰ ਦਿਖਾ ਡਾਕਟਰ ਮੂਹਰੋਂ ਕਿਹੋ ਜਿਹੇ ਲੱਗੇ ਲੈ।
ਤੇ ਚੌੜੀ ਚੂੜੀ ਦੇਖ ਬੈੜ ਪਿੱਛੇ ਤੋਂ ਬਈ, ਕੱਦ ਫੁੱਲ ਆ ਤੇ ਥਣ
ਲੈ ਸੋਹਣੀ ਸੁਨੱਖੀ, ਜ਼ਿਆਦਾ ਕੁਆਲਿਟੀ ਬਹੁਤ ਆ ਡਾਕਟਰ ਗਾਂ ਦੀ।
ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾਣਾ ਫੁੱਲ ਆ।
ਮੂੰਹ ਦੇਖ ਕਿਹੋ ਜਿਹਾ ਲੱਗਿਆ ਵਾ।
ਫੇਸ ਦੇਖੋ, ਬੋਦੀ ਬਾਦੀ ਬਹੁਤ ਚੰਗੀ ਆ, ਨਾਸਾਂ ਵੀ ਗੁਲਾਬੀ ਆ ਬਈ।
ਹਾਂ, ਦੁੱਧ ਬਾਈ ਕਿਲੋ ਬਈ ਖੁੱਲਾ ਦੇ ਦੂ।
ਹੂੰ ਹੂੰ
ਵਜਨ ਵੁਜਨ ਬਹੁਤ ਆ ਤੇ ਤੋਰ ਕੇ ਦੇਖੀ ਬਾੜਾ ਤੇ ਜਗਾੜ ਕੀ ਆ ਬਈ।
ਸਹੀ ਗੱਲ। ਹੂੰ ਫੇਸ ਦੇਖੋ, ਬੋਦੀ ਬਹੁਤ ਚੰਗੀ ਆ, ਸਨੱਕ ਪੁਣਾ ਬੈੜ ਦੇ ਵਿੱਚ ਬਹੁਤ ਆ, ਤੋਰਾ ਵੀ ਇੱਕ ਨੰਬਰ ਆ ਕਰਮਾਂ ਵਾਲੀ ਦਾ, ਕਿਆ ਬਾਤ ਆ।
ਲੈ
ਬਰੀਡ ਫੁੱਲ ਆ ਯਾਰ।
ਤੋਰੇ ਤਾਰੇ ਦੀ ਬਈ ਇੱਕ ਨੰਬਰ ਆ, ਠੰਡੀ ਇੰਨੀ, ਇੱਥੇ ਰੋਕ ਲੈ ਡਾਕਟਰ।
ਹੂੰ ਬਰੀਡ ਬਹੁਤ ਆ ਬੈੜ ਤੇ ਹਨਾ।
ਫੁੱਲ ਬਈ ਦੁੱਧ ਵਾਲੀ ਕੁਆਲਿਟੀ ਵਾਲਾ ਕਹਿੰਦਾ ਲੈ।
ਹੂੰ ਲੇਵਾ ਦੇਖੋ, ਲੈ ਢਿੱਲ ਦੇਖੋ, ਐ ਕੱਪੜੇ ਵਾਂਗੂ ਪਿਆ ਲੇਵਾ, ਮੈਂ ਕਹਿੰਦਾ ਪੂਰੀ ਖੁੱਲੂ।
ਇਧਰੋਂ ਬਈ ਡਾਕਟਰ ਆਏ ਕੋਈ ਚੱਕਰ ਨਹੀਂ। ਲੈ ਥਾਂ ਲੇਵਾ ਦਿਖਾ ਦੇ ਇਧਰੋਂ ਵੀ ਲੈ, ਨਾਲਾ ਨੂਲਾ ਕਿਸੇ ਲੈ ਬਾਈ, ਦੁੱਧ ਵਾਲੀ ਆ ਪੂਰੀ ਪੀਸ ਆ।
ਹੂੰ ਖੁੱਲੂਗੀ ਬਹੁਤ ਯਾਰ ਬੈੜ ਹਨਾ।
ਲੈ
ਹੂੰ ਲੈ ਕੱਲਾ ਕੱਲਾ ਥਣ, ਨਾਣਾ ਨੂਣਾ ਫੁੱਲ ਚੰਗੀਆਂ ਕਰਮ ਵਾਲੀ ਦੇ।
ਲੈ ਮੂੰਹਾਂ ਦੇਖ ਕੇ ਯਾਰ ਡਾਕਟਰ, ਕੱਲੀ ਬਸ ਮਾੜੀ ਤਾਂ ਫੜੀ ਨਿਕਲ ਗਈ ਬੈਠ ਉਦੋਂ ਲੰਪੀ ਸਕਿਨ, ਹੋਰ ਕਿਤੇ ਪਾਸੇ ਹੱਥ ਨਹੀਂ ਧਰਾਉਂਦੀ
ਸਹੀ ਗੱਲ ਆ ਬਾਈ ਵੀ ਦੁੱਧ ਵਾਲਾ ਪੀਸ ਆ, ਫੇਸ ਫੂਸ ਦੇਖੋ ਬੜਾ। ਹੂੰ ਤੇ ਕੀ ਮੁੱਲ ਆ ਫਿਰ ਕੱਚੀ ਦਾ?
ਬਈ। ਮੁੱਲ ਇਹਦਾ ਕਰਾਉਣ ਨੂੰ ਭਾਵੇਂ ਅਗਲਾ ਪੈਂਹਠ ਸੱਤਰ ਕਰਾ ਲੇ, ਸੱਤਰ ਹਜ਼ਾਰ ਦੀ ਬਾੜ ਜਿਹਦੇ ਸੂਬੀ ਅੱਜ ਸਤਵੰਜਾ ਹਜ਼ਾਰ ਰੁਪਏ ਲੈਣਾ ਇਹਦਾ, ਉਹਦਾ ਸੌ ਰੁਪਏ ਸੋੜ ਹੀ ਹੋਊ ਬਸ
ਹੂੰ ਚੱਕ ਲਓ ਜਮੋ ਜਾਇਜ਼ ਮੁੱਲ ਸਤਵੰਜਾ ਹਜ਼ਾਰ ਦੀ ਬਾਈ ਕਹਿੰਦਾ ਬੈਠ ਦੇ ਦਾਂਗੇ, ਮੁੱਲ ਕਰਾਉਣਾ ਸੱਤਰ ਪਝੱਤਰ ਜਿੰਨਾ ਮਰਜ਼ੀ ਕਰਾ ਲਓ, ਮੁੱਲ ਜਾਇਜ਼ ਆ ਬਾਈ।
ਬਈ। ਕਿਸੇ ਨੇ ਦੇਣੀ ਬਾਈ ਕਿਲੋ ਵਾਲੀ ਅੱਜ ਇੰਨੇ ਦੀ, ਇਹ ਵੀ ਦੋ ਚਾਰ ਦਿਨ ਲੈਂਦੀ ਕਰਕੇ ਵੜ ਲੈ।
ਹੂੰ ਅੱਛਾ।
ਥਣਾ ਥੁਣਾ ਦੀ ਵਾਲਾ ਪੂਰੀ ਗਰੰਟੀ ਐ, ਨਹੀਂ ਗੱਲ ਹੋਊਗੀ।
ਹੂੰ ਸਹੀ ਗੱਲ ਆ, ਢਿੱਲ ਬਹੁਤ ਆ ਯਾਰ।
ਲੈ ਠੰਡੀ ਠੁੰਡੀ ਇਹਦੇ ਉਹਦਾ ਖਿੱਚ ਕੇ ਲੈ ਜਾਣਾ ਲੈਣਾ ਨਾ, ਦਹੱਲੀ ਕਰਕੇ ਲਿਆ ਆਪਦੀ ਆਪਦੀ
ਹੂੰ ਸਹੀ ਗੱਲ ਆ ਬਾਈ।
ਭਾਰ ਪਿੱਛੇ ਦੀ ਸਾਰੇ ਕਾਸੇ ਦੀ ਗਰੰਟੀ ਖਾਣ ਪੀਣ ਦੀ।
ਅੱਗੇ ਵੀਰੇ ਲਾਸਟ ਕਿਹੜਾ ਸੂਆ?
ਇਹ ਪਹਿਲਾਂ ਨਾ ਬਾਈ ਬੱਚੀ, ਚਾਰ ਦੰਦ ਦਾ ਮੂੰਹ, ਇਹਦਾ ਇੱਕ ਹਫਤਾ ਪਿਆ ਜੇ ਬਾਈ।
ਪਹਿਲਾਂ ਚਾਰ ਦੰਦ, ਹਫ਼ਤੇ ਕੁ ਦੀ ਕੱਚੀ ਹੈ ਹੈਂ।
ਲੈ ਥਣ ਦੇਖ ਕੇ ਡਾਕਟਰ, ਠੰਡੀ ਠੰਡੀ ਬਥੇਰੀ ਹੈ ਲੈ।
ਆਰਡਰ ਦੇ ਫੀਡਿੰਗ ਬੜੀ ਤਗੜੀ ਹੈ ਨਾ ਲੇਵੇ ਦੀ, ਹਫ਼ਤੇ ਦੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਥਣ ਦੇ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾਣਾ ਨੂਣਾ ਫੁੱਲ ਚੰਗੇ, ਚਾਰ ਦੰਦ ਦਾ ਦੰਦ ਬਾਈ ਕਹਿੰਦਾ ਦਿਖਾ ਦੇ, ਕੋਈ ਚੱਕਰ ਨਹੀਂ।
ਮੈਂ ਮੂੰਹੋਂ ਚਾਰ ਦੰਦ ਦਿਖਾ ਵੀ ਦਿੰਦੇ ਆਪਾਂ, ਉਹ ਜਿਹਾ ਕੰਮ ਨਹੀਂ। ਲੈ ਲੈ ਬਾਈ
ਲੈ ਚੈੱਕ ਕਰ ਲਓ ਬਾਈ, ਓਕੇ। ਫੇਸ ਬੜਾ ਚੰਗਾ, ਸੂ ਪਹਿਲਾ ਸੂਆ ਬਹਿ ਡੰਗ ਆ ਬਾਈ, ਤੇ ਲੇਵਾ ਬਣਾਊ ਬਹੁਤ ਹੈ।
ਲੇਵਾ ਬਹੁਤ ਲਾਊ ਡਾਕਟਰ ਇਹ ਵੀ।
ਜਿਹੜੇ ਹਿਸਾਬ
ਹਾਂ ਹਾਂ ਰੰਗ ਪ੍ਰਿੰਟ ਕੱਚੀ ਕੱਚੀ ਹੈ ਬਸ ਬਈ।
ਜਿਹੜੇ ਹਿਸਾਬ ਨਾਲ ਸਟਾਰਟਿੰਗ ਹੈ ਨਾ ਲੇਵੇ ਦੀ, ਬਣੂ ਬਹੁਤ ਬੈੜ ਕਰਮ ਵਾਲੀ। ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਬਹੁਤ ਆ ਬੈੜ। ਕੀ ਮੁੱਲ ਆ ਭਰਾ ਕੱਚੀ ਦਾ ਫਿਰ?
ਬਸ ਇਹ ਪਚਵੰਜਾ ਹਜ਼ਾਰ ਦੀ ਦੇ ਦੇਣਾ ਅੱਜ ਡਾਕਟਰ ਲੈ।
ਮਾਨਦਾਨ ਹੋ ਜੂ?
ਹਾਂ ਹਾਂ ਕਰ ਦੇ, ਠੰਡੀ ਠੰਡੀ ਤਾਂ ਬਥੇਰੀ ਲੈ।
ਠੀਕ ਲੈ ਜਿਵੇਂ ਮਰਜ਼ੀ ਲੇਵਾ ਦੇ ਲੈ, ਰਬੜ ਵਾਂਗੂ ਵਾਧਾ, ਜਿੰਨਾ ਮਰਜ਼ੀ ਖਿੱਚੀ ਚੱਲ, ਬਣੂ ਬਹੁਤ ਹਜੇ, ਸਫਾਈ ਬਹੁਤ ਆ ਲੈ ਲੇਵੇ ਦੀ, ਕਿਆ ਬਾਤ।
ਲੇਵਾ ਦੇਖੀ ਲਾਉਣੀ ਲੈ। ਲੈ ਸਫਾਈ ਬਥੇਰੀ ਹੈ ਬੱਚੀ, ਜਾਣੀ ਗੱਲ ਹੈ
ਕੱਦ ਵਿੱਡ, ਦੰਦਾਂ 'ਚ ਵੈੜ, ਪ੍ਰਿੰਟ ਬਰੀਡ ਜਾਤ ਫੁੱਲ ਆ।
ਬਹੁਤ ਚੰਗੀ ਹੈ ਬਈ ਯਾਰ।
ਹੂੰ ਮੁੱਲ ਵੀ ਜਾਇਜ਼ ਹੀ ਰੱਖਿਆ ਬਾਈ ਨੇ, ਮਾਨਤਾਨ ਜ਼ਰੂਰ ਹੋ ਜਾਊਗਾ। ਤੇ ਨਗ ਸੀ ਭਰਾ ਕੋਲੇ ਪੰਜ ਪੰਜੀ ਦਿਖਾਤੇ ਬਈ, ਦੋਨਾਂ ਦੀਆਂ ਜੇਰਾਂ ਪਈਆਂ ਨੇ ਅੱਡੋ ਅੱਡੀ। ਤੇ ਵੈੜ ਇਹ ਵੀ ਚੰਗੀ ਆ, ਬਰੀਕੀ ਜਾਂ ਕੱਲੀ ਬਾਈ ਕਹਿੰਦਾ ਵੀ ਉਹਦਾ ਦਾਗਾਂ ਦਾ ਕਰਕੇ ਮੁੱਲ ਜਮਾਂ ਜਾਇਜ਼ ਆ ਬਾਈ।
ਹਾਂ ਪਤਾ ਤਾਂ ਲੱਗਦਾ ਨਹੀਂ ਵੀਡੀਓ ਚ ਅਗਲਾ ਕਹਿੰਦਾ, ਬਾਅਦ ਚ ਅਗਲਾ ਕਹਿੰਦਾ ਬਈ ਯਾਰ ਦਾਗ ਜੇ ਥੋੜੇ ਜਿਹਾ ਆਪਾਂ ਦੱਸਤਾ ਪਹਿਲਾਂ ਬਈ ਚੰਗਾ।
ਤੇ ਹੂੰ ਸਹੀ ਗੱਲ ਆ ਬਈ। ਆਹ ਵੈੜ ਚੰਗੀ ਆ ਬਈ, ਛੋਟੇ ਭਾਅ 'ਚ ਆ, ਦੁੱਧ ਚੰਗਾ ਕੱਢ ਦੂ, ਫੈਂਟ ਵਾਲਾ ਦੁੱਧ ਹੋਊਗਾ। ਵੈੜਾਂ ਵੀ ਦੋਨੇ ਚੰਗੀਆਂ ਬਈ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਈ। ਧੰਨਵਾਦ।